ਦਲੀਪ ਕੌਰ ਟਿਵਾਣਾ ਦੇ ਪੰਜਾਬੀ ਨਾਵਲ ਰਿਣ ਪਿਤਰਾਂ ਦਾ ਅਗਲਾ ਭਾਗ ਤਿੰਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਇਸੇ ਤਰ੍ਹਾਂ ਸੁਣਦੇ ਰਹੋ ਚੈਨਲ Sweemedia ਗਿਆਰਾਂ। ਸੋ ਆਓ ਅਗਲਾ ਭਾਗ ਤਿੰਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਚਾਰ ਵਜੇ ਬਿੱਲੂ ਹੋਟਲ ਆ ਗਿਆ। ਮੇਰੇ ਗ੍ਰੈਂਡਫਾਦਰ ਦਾ ਘਰ ਮਿਲ ਗਿਆ ਹੈ, ਵਿਕਰਮ ਨੇ ਬਿੱਲੂ ਨੂੰ ਦੱਸਿਆ। ਵੈਰੀ ਗੁੱਡ, ਤੇਈ ਨੰਬਰ ਕੋਠੀ, ਭੁਪਿੰਦਰ ਨਗਰ, ਇਹ ਹੈ ਐਡਰੈਸ, ਵਿਕਰਮ ਨੇ ਡਾਇਰੀ ਖੋਲ੍ਹ ਕੇ ਦੱਸਿਆ। ਬਹੁਤੀ ਦੂਰ ਨਹੀਂ ਗਾ, ਬਾਈ ਨੰਬਰ ਫਾਟਕ ਦੇ ਕੋਲ ਹੀ ਹੈ। ਬਾਈ ਨੰਬਰ ਫਾਟਕ ਕਿੱਥੇ ਹੈ? ਨਵੇਂ ਪਟਿਆਲੇ ਵਿੱਚ ਹੈ। ਨਵਾਂ ਪਟਿਆਲਾ ਕਿੱਧਰ ਹੈ? ਮੈਂ ਆਪ ਛੱਡ ਆਵਾਂਗਾ। ਪਟਿਆਲੇ ਵਿੱਚ ਘਰ ਲੱਭਣਾ ਕੋਈ ਔਖਾ ਨਹੀਂ ਗਾ। ਹੁਣ ਆਪਾਂ ਪਹਿਲਾਂ ਸਾਡੇ ਘਰ ਚੱਲਦੇ ਹਾਂ। ਠੀਕ ਹੈ, ਆਖ ਵਿਕਰਮ ਬਿੱਲੂ ਨਾਲ ਜਾਣ ਲਈ ਤਿਆਰ ਹੋ ਗਿਆ ਸੀਗਾ। ਆਪਣੇ ਸਕੂਟਰ ਦੇ ਪਿੱਛੇ ਬਿਠਾ ਕੇ ਬਿੱਲੂ ਉਸ ਨੂੰ ਜੋੜੀਆਂ ਭੱਠੀਆਂ ਕੋਲ ਆਪਣੇ ਘਰ ਲੈ ਗਿਆ ਸੀਗਾ। ਸ਼ਹਿਰ ਦੇ ਵਿਚਕਾਰ ਭੀੜੀ ਜਿਹੀ ਸੜਕ ਤੋਂ ਲੰਘ ਕੇ ਉਹ ਬਿੱਲੂ ਦੇ ਖੁੱਲ੍ਹੇ ਜਿਹੇ ਘਰ ਪਹੁੰਚ ਗਏ। ਵੱਡੇ ਸਾਰੇ ਗੇਟ ਦੇ ਅੰਦਰ ਬਗੀਚਾ ਸੀਗਾ, ਬਗੀਚੇ ਤੋਂ ਪਾਰ ਕੋਠੀ ਸੀਗੀ। ਡਰਾਇੰਗ ਰੂਮ ਵਿੱਚ ਪੁਰਾਣਾ ਮਹਿੰਗਾ ਪੁਰਾਣੀ ਕਿਸਮ ਦਾ ਫਰਨੀਚਰ ਸੀਗਾ। ਗੱਦਿਆਂ ਵਾਲਾ ਸੋਫਾ, ਸੁਨਹਿਰੀ ਫਰੇਮਾਂ ਵਾਲੀਆਂ ਤਸਵੀਰਾਂ, ਰੇਡੀਓਗ੍ਰਾਮ, ਸੈਂਡਲੀਅਰ ਆਦਿ ਤੋਂ ਲੱਗਦਾ ਸੀਗਾ ਕਿ ਇਹ ਕਿਸੇ ਪੁਰਾਣੇ ਰਈਸ ਦਾ ਘਰ ਸੀਗਾ। ਸਰਦਾਰ ਬਖਸ਼ੀਸ਼ ਸਿੰਘ ਨੇ ਵਿਕਰਮ ਨੂੰ ਧਿਆਨ ਨਾਲ ਦੇਖਿਆ। ਸਤਿ ਸ੍ਰੀ ਅਕਾਲ ਜੀ, ਵਿਕਰਮ ਨੇ ਜਦੋਂ ਆਖਿਆ ਤਾਂ ਉਹਨਾਂ ਨੇ ਖੁਸ਼ ਹੋ ਕੇ ਆਖਿਆ, ਆਓ ਆਓ ਆਓ, ਵੈਰੀ ਗੁੱਡ। ਵਿਕਰਮ ਸਾਹਮਣੇ ਸੋਫੇ ਤੇ ਬੈਠ ਗਿਆ ਸੀਗਾ। ਬਿੱਲੂ ਚਾਹ ਲਈ ਆਖਣ ਚਲਾ ਗਿਆ। ਅੰਮ੍ਰਿਤ ਆ ਗਈ। ਫਿਰ ਲੱਭ ਗਿਆ ਘਰ? ਉਸਨੇ ਖੁਸ਼ ਹੋ ਕੇ ਪੁੱਛਿਆ। ਹਾਂਜੀ, ਵਿਕਰਮ ਨੇ ਖੜ੍ਹੇ ਹੁੰਦਿਆਂ ਦੱਸਿਆ ਸੀਗਾ। ਮੈਂ ਤਾਂ ਤਿੰਨ ਚਾਰ ਦਿਨ ਹੀ ਰਹਾਂਗੀ, ਪਾਪਾ ਇੱਥੇ ਨੇ, ਬਿੱਲੂ ਹੈ, ਫਿਰ ਵੀ ਆ ਜਾਇਆ ਕਰਨਾ, ਉਹ ਬੋਲੀ। ਹਾਂਜੀ, ਵਿਕਰਮ ਨੇ ਸੋਫੇ ਤੇ ਬੈਠਦਿਆਂ ਆਖਿਆ ਸੀਗਾ। ਡੈਡੀ ਨਹੀਂ ਨਾਲ ਆਏ ਗੇ? ਸਰਦਾਰ ਬਖਸ਼ੀਸ਼ ਸਿੰਘ ਨੇ ਪੁੱਛਿਆ ਸੀਗਾ। ਉਹ ਪਹਿਲਾਂ ਆ ਗਏ ਸੀਗੇ, ਕਾਰ ਐਕਸੀਡੈਂਟ ਨਾਲ ਡੈਥ ਹੋ ਗਈ ਹੈ, ਵਿਕਰਮ ਨੇ ਜਿਵੇਂ ਇੱਕ ਹੀ ਫਿਕਰੇ ਵਿੱਚ ਸਭ ਕੁਝ ਦੱਸ ਦਿੱਤਾ। ਉਹ, ਸਰਦਾਰ ਬਖਸ਼ੀਸ਼ ਸਿੰਘ ਨੇ ਸਾਰੀ ਗੱਲ ਸਮਝਦਿਆਂ ਆਖਿਆ। ਇੰਨੇ ਨੂੰ ਸਕਰਟ ਪਾਈ, ਦੋ ਗੁੱਤਾਂ ਕਰੀ, ਚਾਹ ਦੀ ਟਰੇ ਲਈ ਆ ਰਹੇ ਗੇਂਦਾ ਰਾਮ ਦੇ ਪਿੱਛੇ ਪਿੱਛੇ ਬਿਸਕੁਟਾਂ ਦੀ ਪਲੇਟ ਫੜੀ ਡੋਲੀ ਆ ਰਹੀ ਸੀਗੀ। ਹੈਲੋ, ਉਸਨੇ ਵਿਕਰਮ ਨੂੰ ਆਖਿਆ ਸੀਗਾ। ਸਤਿ ਸ੍ਰੀ ਅਕਾਲ ਜੀ, ਵਿਕਰਮ ਨੇ ਹੱਥ ਜੋੜ ਕੇ ਜਵਾਬ ਦਿੱਤਾ ਸੀਗਾ। ਇਹ ਲੋਕ ਇੰਡੀਆ ਆਉਣ ਵੇਲੇ ਦੋ ਚਾਰ ਲਫ਼ਜ਼ ਹਿੰਦੀ ਪੰਜਾਬੀ ਦੇ ਜ਼ਰੂਰ ਸਿੱਖ ਆਉਂਦੇ ਨੇ, ਡੋਲੀ ਨੇ ਅੰਮ੍ਰਿਤ ਨੂੰ ਸੰਬੋਧਨ ਕਰਕੇ ਆਖਿਆ ਸੀਗਾ। ਇਹ ਗੱਲ ਨਹੀਂ ਗੀ, ਸਾਡੇ ਘਰ ਇਹਨਾਂ ਤੇਰੇ ਜੀਜਾ ਜੀ ਦਾ ਇੱਕ ਅੰਗਰੇਜ਼ ਦੋਸਤ ਹੈ, ਆ ਕੇ ਹਫ਼ਤਾ ਕੁ ਰਿਹਾ ਸੀਗਾ। ਵਹੁਟੀ ਉਹਦੀ ਜਰਮਨ ਸੀਗੀ। ਅਸੀਂ ਆਪਸ ਵਿੱਚ ਹਿੰਦੀ ਪੰਜਾਬੀ ਵਿੱਚ ਗੱਲਾਂ ਕਰਦੇ ਉਹਨਾਂ ਮੀਆਂ ਬੀਬੀ ਨੂੰ ਮਜ਼ਾਕ ਕਰਦੇ ਰਹੇ ਸੀਗੇ। ਜਿਸ ਦਿਨ ਉਹਨਾਂ ਨੇ ਜਾਣਾ ਸੀਗਾ, ਉਹ ਜਰਮਨ ਔਰਤ ਹਿੰਦੀ ਬੋਲਣ ਲੱਗ ਪਈ ਸੀਗੀ। ਬੜੀ ਸ਼ਰਮ ਆਈ ਬਈ ਇਹ ਤਾਂ ਸਾਡੀਆਂ ਸਾਰੀਆਂ ਗੱਲਾਂ ਸਮਝਦੀ ਹੋਊਗੀ। ਮੈਨੂੰ ਵੀ ਹਿੰਦੀ ਪੰਜਾਬੀ ਆਉਂਦੀ ਹੈ, ਬਿਕਰਮ ਨੇ ਜਦੋਂ ਆਖਿਆ, ਸਰਦਾਰ ਬਖਸ਼ੀਸ਼ ਸਿੰਘ ਬਹੁਤ ਖੁਸ਼ ਹੋ ਕੇ ਉਸ ਵੱਲ ਝਾਕੇ। ਮੈਨੂੰ ਤਾਂ ਹਿੰਦੀ ਪੰਜਾਬੀ ਵਿੱਚ ਗੱਲਾਂ ਕਰਦੇ ਲੋਕ ਬਹੁਤ ਉੱਜੜ ਲੱਗਦੇ ਨੇ, ਡੋਲੀ ਆਖ ਰਹੀ ਸੀਗੀ। ਬੰਦੇ ਦੀ ਅਸਲੀ ਬੋਲੀ ਤਾਂ ਮਦਰ ਟੰਗ ਹੀ ਹੁੰਦੀ ਹੈ, ਅੰਮ੍ਰਿਤ ਨੇ ਆਖਿਆ। ਮਦਰ ਟੰਗ ਤੇ ਫਾਦਰ ਟੰਗ ਦੋਨੋਂ ਹੋਣੀਆਂ ਚਾਹੀਦੀਆਂ ਨੇ, ਬਿਕਰਮ ਨੇ ਹੱਸ ਕੇ ਦੱਸਿਆ ਸੀਗਾ। ਤੁਸੀਂ ਇੰਗਲੈਂਡ ਛੱਡ ਕੇ ਇੱਥੇ ਕਿਉਂ ਆ ਗਏ ਹੋ ਫਿਰ ਅਜਿਹੇ ਮੌਸਮ ਵਿੱਚ? ਡੋਲੀ ਨੇ ਬਿਕਰਮ ਨੂੰ ਪੁੱਛਿਆ ਸੀਗਾ। ਗ੍ਰੈਂਡ ਪੇਰੈਂਟਸ ਨੂੰ ਮਿਲਣ ਤੇ ਇੰਡੀਆ ਦੇਖਣ ਲਈ, ਬਿਕਰਮ ਨੇ ਦੱਸਿਆ। ਇਹ ਤਾਂ ਸੈਂਟੀਮੈਂਟਲ ਗੱਲ ਹੈ। ਇੰਡੀਆ ਵਿੱਚ ਵੇਖਣ ਵਾਲਾ ਕੀ ਹੀ ਹੈ? ਮੱਖੀਆਂ, ਮੱਛਰ, ਮਿੱਟੀ ਘੱਟਾ, ਧੁੱਪ ਤੇ ਗਰਮੀ ਕਿ ਗਰੀਬੀ, ਡੋਲੀ ਆਖ ਰਹੀ ਸੀਗੀ। ਇੱਥੋਂ ਦੇ ਲੋਕ ਚੰਗੇ ਨੇ, ਬਿਕਰਮ ਨੇ ਜਦੋਂ ਆਖਿਆ, ਡੋਲੀ ਝੂਮ ਗਈ ਸੀਗੀ। ਇੱਥੇ ਕਿੰਨਾ ਚਿਰ ਰਹੋਗੇ? ਸਰਦਾਰ ਬਖਸ਼ੀਸ਼ ਸਿੰਘ ਨੇ ਪੁੱਛਿਆ। ਪਤਾ ਨਹੀਂ, ਸ਼ਾਇਦ ਹਮੇਸ਼ਾ ਲਈ ਹੀ ਰਹਿ ਜਾਵਾਂ, ਸ਼ਾਇਦ ਛੇਤੀ ਚਲਾ ਜਾਵਾਂ। It depends. ਉੱਥੋਂ ਵਾਲੀਆਂ ਸਹੂਲਤਾਂ ਤਾਂ ਇੱਥੇ ਨਹੀਂ ਮਿਲਣਗੀਆਂ। ਹਾਂ, ਦਾਦਾ ਦਾਦੀ ਪਿਆਰ ਬਹੁਤ ਕਰਨਗੇ। ਹੋਰ ਲਓ ਚਾਹ? ਅੰਮ੍ਰਿਤ ਨੇ ਕੇਤਲੀ ਵਿੱਚੋਂ ਹੋਰ ਚਾਹ ਪਾਉਂਦਿਆਂ ਪੁੱਛਿਆ ਸੀਗਾ। ਨੋ thanks, Vikram ਬੋਲਿਆ ਤੇ ਨਾਲ ਹੀ ਘੜੀ ਦੇਖਣ ਲੱਗਾ। ਸਾਰਾ ਦਸ ਮਿੰਟ ਦਾ ਰਸਤਾ ਹੈ ਸਕੂਟਰ ਉੱਪਰ, ਅਜੇ ਬੜਾ ਟਾਈਮ ਪਿਆ ਹੈ, ਬਿੱਲੂ ਨੇ ਆਪਣੀ ਘੜੀ ਦੇਖਦਿਆਂ ਦੱਸਿਆ ਸੀਗਾ। ਕਿਸੇ ਵੀ ਕਿਸਮ ਦੀ ਲੋੜ ਹੋਵੇ ਆ ਜਾਣਾ, ਸਰਦਾਰ ਬਖਸ਼ੀਸ਼ ਸਿੰਘ ਨੇ ਫਿਰ ਆਖਿਆ। ਜ਼ਰੂਰ, ਬਿਕਰਮ ਦਾ ਜਵਾਬ ਸੀਗਾ। ਮਗਰੋਂ ਚਾਹ ਚੂਹ ਮੁਕਾ ਕੇ ਬਿੱਲੂ ਉਸ ਨੂੰ ਆਪਣੇ ਸਕੂਟਰ ਉੱਪਰ ਬਿਠਾ ਕੇ ਭੁਪਿੰਦਰ ਨਗਰ ਤੇਈ ਨੰਬਰ ਕੋਠੀ ਲੈ ਗਿਆ। ਗੇਟ ਕੋਲ ਸਕੂਟਰ ਰੋਕ ਕੇ ਉਸਨੇ ਬਿਕਰਮ ਨੂੰ ਆਖਿਆ, ਅੱਛਾ, when can I see you again? ਕੱਲ੍ਹ ਸ਼ਾਮੀਂ ਮੈਂ ਆਪ ਆ ਜਾਵਾਂਗਾ। ਠੀਕ ਹੈ, ਬਾਏ, ਆਖਦਾ ਬਿੱਲੂ ਚਲਾ ਗਿਆ। ਹੁਣ ਬਿਕਰਮ ਆਪਣੇ ਹੀ ਘਰ ਅੱਗੇ ਬੇਗਾਨਿਆਂ ਵਾਂਗ ਖੜ੍ਹਾ ਸੀਗਾ। ਲੋਹੇ ਦੇ ਗੇਟ ਅੱਗੇ ਲਿਖਿਆ ਹੋਇਆ ਸੀ, ਸੰਪੂਰਨ ਲੌਜ। ਬਿਕਰਮ ਸਮਝ ਗਿਆ ਕਿ ਇਹੀ ਕੋਠੀ ਹੈ। ਫਾਟਕ ਖੋਲ੍ਹ ਕੇ ਅੰਦਰ ਗਿਆ ਤਾਂ ਕਾਫੀ ਵੱਡਾ ਬਾਗ ਸੀਗਾ। ਬਾਗ ਦੇ ਵਿਚਕਾਰ ਕੋਠੀ ਸੀ। ਬਿਕਰਮ ਨੇ ਬੈਲ ਕੀਤੀ। ਨੌਕਰ ਨੇ ਆ ਕੇ ਸਲਾਮ ਕੀਤੀ ਤੇ ਪੁੱਛਿਆ, ਜੀ ਸਾਹਿਬ, ਹੁਕਮ ਕਰੋ। ਗ੍ਰੈਂਡਫਾਦਰ, ਮੇਰਾ ਮਤਲਬ ਹੈ ਸਰਦਾਰ ਸਾਹਿਬ ਹੈ? ਜੀ, ਆਪ ਕੌਣ ਹੈ, ਕਹਾਂ ਸੇ ਆਏ ਹੋ? ਮੇਰਾ ਨਾਮ ਵਿਕਰਮ ਹੈ ਤੇ ਮੈਂ ਇੰਗਲੈਂਡ ਤੋਂ ਆਇਆ ਹਾਂ। ਆਈਏ, ਅੰਦਰ ਬੈਠੀਏ, ਮੈਂ ਸਰਦਾਰ ਸਾਹਿਬ ਕੋ ਖਬਰ ਕਰ ਦੇਤਾ ਹੂੰ, ਆਖਦਾ ਨੌਕਰ ਉਸ ਨੂੰ ਅੰਦਰ ਡਰਾਇੰਗ ਰੂਮ ਵਿੱਚ ਲੈ ਗਿਆ ਸੀਗਾ। ਵਿਕਰਮ ਨੂੰ ਸੋਫੇ ਉੱਪਰ ਬਿਠਾ ਕੇ ਨੌਕਰ ਸਰਦਾਰ ਸਾਹਿਬ ਨੂੰ ਖਬਰ ਕਰਨ ਚਲਾ ਗਿਆ। ਵੱਡਾ ਸਾਰਾ ਕਮਰਾ ਸੀਗਾ, ਅਮੀਰਾਂ ਦੇ ਘਰ ਦੇ ਡਰਾਇੰਗ ਰੂਮ ਵਰਗਾ ਡਰਾਇੰਗ ਰੂਮ। ਮਹਿੰਗਾ ਕਾਰਪੈਟ, ਮਹਿੰਗੇ ਪਰਦੇ, ਮਹਿੰਗੇ ਸੋਫੇ, ਮਹਿੰਗਾ ਸਾਰਾ ਸਜਾਵਟ ਦਾ ਸਮਾਨ। ਇੰਨੇ ਚਿਰ ਨੂੰ ਬਿਕਰਮ ਦੀ ਨਜ਼ਰ ਕਾਰਨਸ 'ਤੇ ਰੱਖੀਆਂ ਤਸਵੀਰਾਂ ਉੱਪਰ ਗਈ ਸੀ। ਉਹ ਉੱਠ ਕੇ ਦੇਖਣ ਲੱਗ ਪਿਆ। ਉੱਥੇ ਸਭ ਤੋਂ ਵੱਡੀ ਉਸਦੇ ਡੈਡੀ ਦੀ ਤਸਵੀਰ ਸੀ। ਇੱਕ ਤਸਵੀਰ ਵਿੱਚ ਕਿਸੇ ਔਰਤ ਨਾਲ ਖੜ੍ਹਾ ਸੀਗਾ ਤੇ ਔਰਤ ਨੇ ਬੱਚਾ ਵੀ ਚੱਕਿਆ ਹੋਇਆ ਸੀਗਾ। ਬਹੁਤ ਪਿਆਰ ਨਾਲ ਬਿਕਰਮ ਤਸਵੀਰ ਦੇਖ ਰਿਹਾ ਸੀ ਜਦੋਂ ਸਰਦਾਰ ਸੰਪੂਰਨ ਸਿੰਘ ਕਮਰੇ ਵਿੱਚ ਦਾਖਲ ਹੋਏ। ਬਿਕਰਮ ਨੇ ਚੌਂਕ ਕੇ ਉੱਪਰ ਦੇਖਿਆ। ਸਤਿ ਸ੍ਰੀ ਅਕਾਲ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ, ਬੈਠੋ। ਇੰਗਲੈਂਡ ਤੋਂ ਆਏ ਹੋ? ਕੀ ਨਾਮ ਹੈ? ਬਿਕਰਮ। ਬਿਕਰਮ ਸਿੱਧੂ, ਬਿਕਰਮ ਨੇ ਮੁੜ ਸੋਫੇ 'ਤੇ ਬੈਠਦਿਆਂ ਦੱਸਿਆ। ਅੱਛਾ, ਸਿੱਧੂ। ਸਰਦਾਰ ਬਖਸ਼ੀਸ਼ ਸਿੰਘ ਨੇ ਜ਼ਰਾ ਖੁਸ਼ ਹੋ ਕੇ ਪੁੱਛਿਆ, ਕੀਰਤੀ, ਖਾਣ ਪੀਣ ਲਈ ਲੈ ਕੇ ਆ। ਕੀ ਪੀਓਗੇ, ਚਾਹ, ਕੌਫੀ ਜਾਂ ਕੁਝ ਠੰਡਾ? ਪਹਿਲੀ ਗੱਲ ਨੌਕਰ ਨੂੰ ਤੇ ਦੂਜੀ ਸਰਦਾਰ ਨੇ ਬਿਕਰਮ ਨੂੰ ਆਖੀ। ਮੈਂ ਠੰਡਾ ਮਿਲਕ ਪੀ ਲਵਾਂਗਾ, ਚਾਹ ਕੁਝ ਦੇਰ ਪਹਿਲੇ ਪੀਤੀ ਸੀਗੀ। ਇੰਗਲੈਂਡ ਤੋਂ ਕਦੋਂ ਆਏ ਹੋ? ਕੱਲ੍ਹ ਆਇਆ ਸੀ। ਪਟਿਆਲੇ ਕਿਸ ਤਰ੍ਹਾਂ ਆਏ? ਸਰਦਾਰ ਨੇ ਜਦੋਂ ਪੁੱਛਿਆ, ਬਿਕਰਮ ਕੁਝ ਨਰਵਸ ਜਿਹਾ ਹੋ ਗਿਆ, ਪਰ ਸੰਭਲ ਕੇ ਬੋਲਿਆ, ਮਾਮਾ ਨੇ ਆਖਿਆ ਸੀ ਇੰਡੀਆ ਆਪਣੇ ਗ੍ਰੈਂਡ ਪੇਰੈਂਟਸ ਕੋਲ ਚਲਾ ਜਾਈਂ। ਵਲਾਇਤ ਵਿੱਚ ਪਲੇ ਬੱਚਿਆਂ ਦਾ ਇੱਥੇ ਇੰਡੀਆ ਮਨ ਲੱਗਣਾ ਮੁਸ਼ਕਲ ਹੀ ਹੈ। ਖੈਰ, ਤੁਹਾਡੇ ਗ੍ਰੈਂਡ ਪੇਰੈਂਟਸ ਇੱਥੇ ਪਟਿਆਲੇ ਰਹਿੰਦੇ ਨੇ? ਸਰਦਾਰ ਨੇ ਜਦੋਂ ਪੁੱਛਿਆ, ਬਿਕਰਮ ਦਾ ਮੂੰਹ ਫਿੱਕਾ ਜਿਹਾ ਪੈ ਗਿਆ। ਇੰਨੇ ਨੂੰ ਸਰਦਾਰਨੀ ਕਮਰੇ ਵਿੱਚ ਆਈ। ਮੈਨੂੰ ਜਾਣੀ ਕਰਮਿੰਦਰ ਵਰਗਾ ਬੋਲ ਲੱਗਿਆ, ਖਬਰੇ ਊਈਂ ਭੁਚੱਕੇ ਆਉਂਦੇ ਰਹਿੰਦੇ ਨੇ। ਉਹਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ। ਬਿਕਰਮ ਨੇ ਉੱਠ ਕੇ ਹੱਥ ਜੋੜੇ ਤੇ ਪੈਰਾਂ ਵੱਲ ਝੁਕਿਆ। ਜਿਉਂਦਾ ਰਹਿ ਪੁੱਤ, ਤੇਰੇ ਮਾਪਿਆਂ ਦੀਆਂ ਅੱਖਾਂ ਹਮੇਸ਼ਾ ਠੰਡੀਆਂ ਰਹਿਣ। ਅੰਗਰੇਜ਼ ਹੋ ਕੇ ਵੀ ਪੈਰੀਂ ਹੱਥ ਲਾਏ ਨੇ ਲਾਇਕ ਪੁੱਤ ਨੇ, ਸਰਦਾਰਨੀ ਨੇ ਆਖਿਆ। ਇੱਥੇ ਕਿਹਦੇ ਘਰ ਰਿਸ਼ਤੇਦਾਰੀ ਹੈ ਕਾਕੇ ਦੀ? ਜ਼ਰਾ ਕੁ ਰੁਕ ਕੇ ਸਰਦਾਰਨੀ ਨੇ ਪੁੱਛਿਆ। ਡੈਡੀ ਨੇ ਤੁਹਾਨੂੰ ਦੱਸਿਆ ਨਹੀਂ ਸੀਗਾ? ਮੈਂ ਉਹਨਾਂ ਦਾ ਬੇਟਾ ਹਾਂ, ਬਿਕਰਮ ਨੇ ਕਾਰਨਰ 'ਤੇ ਪਈ ਆਪਣੇ ਡੈਡੀ ਦੀ ਫੋਟੋ ਵੱਲ ਹੱਥ ਕਰਕੇ ਆਖਿਆ। ਕਰਮਿੰਦਰ ਦਾ ਬੇਟਾ? ਸਰਦਾਰਨੀ ਨੇ ਹੈਰਾਨ ਹੋ ਕੇ ਪੁੱਛਿਆ। ਉਸਨੇ ਉੱਥੇ ਵਲਾਇਤ ਵਿੱਚ ਵਿਆਹ ਕੀਤਾ ਸੀਗਾ? ਪਰ ਉਹਦੀ ਤਾਂ ਵਹੁਟੀ ਇੱਥੇ ਸੀਗੀ, ਧੀ ਵੀ। ਕਿਸੇ ਹੋਰ ਕਰਮਿੰਦਰ ਦੀ ਗੱਲ ਤਾਂ ਨਹੀਂ ਕਰਦਾ ਕਾਕਾ? ਸਰਦਾਰਨੀ ਪੁੱਛ ਰਹੀ ਸੀਗੀ। ਬਿਕਰਮ ਨੇ ਆਪਣੇ ਪੈਂਟ ਦੀ ਜੇਬ ਵਿੱਚੋਂ ਪਰਸ ਕੱਢਿਆ। ਪਰਸ ਵਿੱਚੋਂ ਆਪਣੀ ਮੰਮਾ ਡੈਡੀ ਦੀ ਤਸਵੀਰ ਕੱਢ ਕੇ ਸਰਦਾਰਨੀ ਨੂੰ ਫੜਾਉਂਦਾ ਬੋਲਿਆ, ਇਹ ਨੇ ਮੇਰੇ ਮੰਮਾ ਡੈਡੀ। ਸਰਦਾਰਨੀ ਨੇ ਫੋਟੋ ਦੇਖ ਕੇ ਸਰਦਾਰ ਨੂੰ ਫੜਾ ਦਿੱਤੀ। ਸਰਦਾਰ ਵੀ ਉਸ ਤਸਵੀਰ ਨੂੰ ਕਿੰਨਾ ਚਿਰ ਦੇਖਦਾ ਰਿਹਾ। ਸਰਦਾਰਨੀ ਦਾ ਗਲ ਭਰ ਆਇਆ ਸੀ। ਉਹ ਮੁੜ ਕੇ ਬਿਕਰਮ ਵੱਲ ਝਾਕੀ। ਕਰਮਿੰਦਰ ਦਾ ਮੜੰਗਾ ਪੈਂਦਾ ਸੀਗਾ। ਇਸ ਦਾ ਕੀ ਸਬੂਤ ਹੈ ਕਿ ਕਰਮਿੰਦਰ ਨੇ ਉੱਥੇ ਵਿਆਹ ਕੀਤਾ ਸੀਗਾ? ਸਰਦਾਰ ਸੰਪੂਰਨ ਸਿੰਘ ਨੇ ਜਦੋਂ ਆਖਿਆ, ਬਿਕਰਮ ਦਾ ਮੂੰਹ ਫਿੱਕਾ ਪੈ ਗਿਆ। ਉਹ ਤਾਂ ਸੋਚਦਾ ਸੀਗਾ ਮੇਰਾ ਦਾਦਾ। ਤੇਰੀ ਮਾਂ ਉੱਥੇ ਹੀ ਹੈ ਵਲਾਇਤ ਕਿ ਉਹ ਵੀ ਨਾਲ ਆਈ ਹੈ? ਸਰਦਾਰਨੀ ਨੇ ਪੁੱਛਿਆ। ਉਹ ਨਹੀਂ ਹੈ, ਡੈਥ ਹੋ ਗਈ ਹੈ, ਦੋ ਸਾਲ ਹੋ ਗਏ ਆ। ਤੁਸੀਂ ਦੋਨਾਂ ਨੇ ਪਹਿਲਾਂ ਕਦੇ ਕਿਉਂ ਨਾ ਲਿਖਿਆ? ਸਰਦਾਰ ਪੁੱਛ ਰਿਹਾ ਸੀਗਾ। ਡੈਡੀ ਦੇ ਨਾਲ ਆਉਣਾ ਸੀਗਾ ਅਸੀਂ ਇੰਡੀਆ। ਉਹ ਜਦੋਂ ਆਏ ਆ, ਆਖ ਕੇ ਆਏ ਸੀਗੇ ਛੇਤੀ ਵਾਪਸ ਆਵਾਂਗਾ, ਇਕੱਠੇ ਇੰਡੀਆ ਚੱਲਾਂਗੇ। ਉਹ ਮੁੜ ਕੇ ਗਏ ਨਹੀਂ ਗੇ। ਮਾਂ ਜਦੋਂ ਹਸਪਤਾਲ ਜਾਣ ਲੱਗੀ, ਸ਼ਾਇਦ ਉਹ ਜਾਣਦੀ ਸੀ ਕਿ ਨਹੀਂ ਬਚੇਗੀ। ਉਸਨੇ ਆਖਿਆ ਸੀਗਾ ਆਪਣੇ ਗ੍ਰੈਂਡ ਪੇਰੈਂਟਸ ਕੋਲ ਚਲਿਆ ਜਾਈਂ। ਬਿਕਰਮ ਨੇ ਜਿਵੇਂ ਰੁਕ ਰੁਕ ਕੇ ਦੱਸਿਆ ਤੇ ਨਾਲ ਹੀ ਉਸ ਨੂੰ ਲੱਗਿਆ ਮੈਂ ਕਿਸ ਲਈ ਇੱਥੇ ਆਇਆ ਹਾਂ। ਬਹੂ ਨੂੰ ਤਾਂ ਅਜੇ ਕੁਝ ਦੱਸਿਓ, ਪਹਿਲਾਂ ਪੂਰਾ ਪਤਾ ਸੁਤਾ ਕਰ ਲਵੋ, ਸਰਦਾਰਨੀ ਨੇ ਸਰਦਾਰ ਨੂੰ ਦਬਵੀਂ ਆਵਾਜ਼ ਵਿੱਚ ਆਖਿਆ। ਪਤਾ ਲੱਗਿਆ ਹੈ ਡੈਡੀ ਦੀ ਵੀ ਕਾਰ ਹਾਦਸੇ ਵਿੱਚ ਡੈਥ ਹੋ ਗਈ ਹੈ, ਬਿਕਰਮ ਨੇ ਜਦੋਂ ਆਖਿਆ ਤਾਂ ਉਸ ਦਾ ਮੂੰਹ ਬੜਾ ਵਿਚਾਰਾ ਜਿਹਾ ਹੋ ਗਿਆ। ਨੌਕਰ ਠੰਡਾ ਦੁੱਧ ਨਾਲ ਕੇਕ ਦੇ ਪੀਸ ਰੱਖ ਗਿਆ ਸੀਗਾ।
ਬਿਕਰਮ ਦਾ ਜਿਵੇਂ ਕੁਝ ਵੀ ਖਾਣ-ਪੀਣ ਦਾ ਮਨ ਨਹੀਂ ਸੀ ਰਹਿ ਗਿਆ। "ਲਓ ਪੀਓ," ਸਰਦਾਰ ਨੇ ਹੱਥ ਕਰਕੇ ਬਿਕਰਮ ਨੂੰ ਆਖਿਆ। ਬਿਕਰਮ ਉਵੇਂ ਨਿੰਮੋ-ਚੂਨਾ ਬੈਠਾ ਸੀਗਾ। "ਨਹੀਂ ਬੇਟੇ, ਜੇ ਇਹ ਠੀਕ ਹੈ ਕਿ ਤੂੰ ਕਰਮਿੰਦਰ ਦਾ ਹੀ ਬੇਟਾ ਹੈ ਤਾਂ।" ਬਿਕਰਮ ਦੀਆਂ ਅੱਖਾਂ ਭਰ ਆਈਆਂ ਸੀਗੀਆਂ। "ਘਰ ਪਰੀਆਂ ਵਰਗੀ ਬਹੂ ਆ, ਨਾਲੇ ਧੀ ਐ। ਮੈਂ ਵੀ ਆਖਾਂ, ਜਾਣ ਵੇਲੇ ਤਾਂ ਆਖਦਾ ਸੀ ਦੋ ਸਾਲ ਦਾ ਹੀ ਕੋਰਸ ਐ, ਹੁਣ ਆਉਣ ਦਾ ਨਾਂ ਹੀ ਨਹੀਂ ਲੈਂਦਾ ਗਾ। ਟਾਲ-ਮਟੋਲ ਕਿਉਂ ਕਰੀ ਜਾਂਦਾ ਏ? ਉੱਥੇ ਜਾ ਤਾਂ ਜੈ ਖਾਣੇ ਦੀਆਂ ਉਂਝ ਹੀ ਗਲ ਪੈਂਦੀਆਂ ਫਿਰਦੀਆਂ ਨੇ, ਬੰਦਾ ਫੇਰ ਬੰਦਾ ਆ।" ਸਰਦਾਰਨੀ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰ ਰਹੀ ਸੀਗੀ। "ਉੱਥੇ ਤੇਰੀ ਮੰਮਾ ਦੇ ਹੋਰ ਰਿਸ਼ਤੇਦਾਰ ਵੀ ਤਾਂ ਹੋਣਗੇ?" ਸਰਦਾਰ ਆਪਣੇ ਪੁੱਤਰ ਦੇ ਵਿਆਹ ਦਾ ਸੱਚ ਜਾਣਨ ਲਈ ਜਿਵੇਂ ਪੁੱਛ ਰਿਹਾ ਸੀਗਾ। "ਮੇਰੀ ਮਾਂ ਜਰਮਨ ਸੀਗੀ, ਉਸ ਦੇ ਬਾਕੀ ਘਰ ਦੇ ਬਰਲਿਨ ਵਿੱਚ ਹਨ। ਮੈਂ ਨਹੀਂ ਜਾਣਦਾ ਗਾ। ਮਾਂ ਦੀ ਇੱਕ ਸਿਸਟਰ ਇੱਕ ਵਾਰ ਆਈ ਸੀਗੀ, ਬੱਸ।" "ਇਹ ਕਿਵੇਂ ਪਤਾ ਲੱਗੇ ਵੀ ਕਰਮਿੰਦਰ ਨੇ ਤੇਰੀ ਮਾਂ ਨਾਲ ਵਿਆਹ ਕੀਤਾ ਸੀ?" ਸਰਦਾਰਨੀ ਨੇ ਸਿੱਧਾ ਸਵਾਲ ਕੀਤਾ। ਬਿਕਰਮ ਸੋਚੀਂ ਪੈ ਗਿਆ। ਇਹ ਗੱਲ ਤਾਂ ਕਦੇ ਉਸ ਨੇ ਸੋਚੀ ਹੀ ਨਹੀਂ ਸੀਗੀ। ਉਸ ਵੇਲੇ ਬੜੀ ਸੋਹਣੀ ਇੱਕ ਜਵਾਨ ਕੁੜੀ ਉੱਥੇ ਆਈ, ਬਿਕਰਮ ਨੂੰ ਦੇਖ ਪਰਤਣ ਹੀ ਲੱਗੀ ਸੀ ਜਦੋਂ ਸੰਪੂਰਨ ਸਿੰਘ ਨੇ ਉਸ ਨੂੰ ਬੁਲਾ ਕੇ ਆਖਿਆ, "ਸਿੰਮੀ, ਡਰਾਈਵਰ ਨੂੰ ਆਖ ਗੱਡੀ ਬਾਹਰ ਕੱਢੇ।" "ਅੱਛਾ, ਮੈਂ ਚੱਲਦਾਂ ਫਿਰ।" ਬਿਕਰਮ ਨੇ ਇਸ ਗੱਲ ਨੂੰ ਚਲੇ ਜਾਣ ਦਾ ਇਸ਼ਾਰਾ ਸਮਝਿਆ ਤੇ ਉੱਠ ਖੜ੍ਹਾ ਹੋਇਆ। "ਕਿੱਥੇ?" ਸਰਦਾਰਨੀ ਨੇ ਚੌਂਕ ਕੇ ਆਖਿਆ। "ਕਾਰਨਰ ਹੋਟਲ ਵਿੱਚ ਰਹਾਂਗਾ।" "ਕਿੰਨੇ ਦਿਨ ਰਹਿਣਾ ਹੈ ਇੰਡੀਆ?" ਸਰਦਾਰ ਨੇ ਪੁੱਛਿਆ ਸੀਗਾ। "ਪਤਾ ਨਹੀਂ," ਬਿਕਰਮ ਨੇ ਬਹੁਤ ਉਦਾਸ ਹੋ ਕੇ ਆਖਿਆ ਸੀਗਾ। "ਲੈ ਦੁੱਧ ਪੀ ਲੈ ਜਾਣ ਤੋਂ ਪਹਿਲਾਂ," ਸਰਦਾਰਨੀ ਨੇ ਗਲਾਸ ਚੁੱਕ ਕੇ ਬਿਕਰਮ ਵੱਲ ਕਰਦਿਆਂ ਆਖਿਆ। "ਮਨ ਨਹੀਂ ਕਰਦਾ," ਬਿਕਰਮ ਨੇ ਦੁੱਧ ਪੀਣੋਂ ਨਾਂਹ ਕੀਤੀ। ਉਹਨੂੰ ਕਰਮਿੰਦਰ ਨੂੰ ਵੀ ਦੁੱਧ ਘੱਟ ਹੀ ਸਵਾਦ ਲੱਗਦਾ ਹੁੰਦਾ ਸੀਗਾ। "ਵਿੱਚ ਬੋਰਨਵੀਟਾ ਪਾ ਦਿਆਂ?" ਸਰਦਾਰਨੀ ਨੇ ਬੇਧਿਆਨੀ ਹੀ ਆਖਿਆ। "ਹਾਂ, ਠੀਕ ਹੈ," ਬਿਕਰਮ ਨੇ ਜ਼ਰਾ ਖੁਸ਼ ਹੋ ਕੇ ਆਖਿਆ। ਉਹ ਵੀ ਬੋਰਨਵੀਟਾ ਪਾ ਕੇ ਪੀਂਦਾ ਹੁੰਦਾ ਸੀਗਾ। "ਬੜੇ ਪਾਪਾ, ਗੱਡੀ ਤਿਆਰ ਹੈ," ਸਿੰਮੀ ਨੇ ਆ ਕੇ ਦੱਸਿਆ ਤੇ ਉਹ ਧਿਆਨ ਨਾਲ ਬਿਕਰਮ ਵੱਲ ਦੇਖਦੀ ਰਹੀ। "ਗੈਸਟ ਰੂਮ ਖੁਲ੍ਹਵਾ ਦਿਓ, ਅਸੀਂ ਸਮਾਨ ਲੈ ਕੇ ਆਏ," ਸਰਦਾਰ ਨੇ ਜਦੋਂ ਸਰਦਾਰਨੀ ਨੂੰ ਆਖਿਆ ਤਾਂ ਬਿਕਰਮ ਹੈਰਾਨ ਹੋ ਗਿਆ ਸੀਗਾ। ਕਾਰਨਰ ਹੋਟਲ ਵਿੱਚ ਪਹੁੰਚ ਕੇ ਬਿਕਰਮ ਵਾਲੇ ਕਮਰੇ ਵਿੱਚ ਆ ਕੇ ਸਰਦਾਰ ਕੁਰਸੀ ਉੱਪਰ ਬੈਠ ਗਿਆ। ਆਪਣੀਆਂ ਇੱਧਰ-ਉੱਧਰ ਪਈਆਂ ਚੀਜ਼ਾਂ ਚੁੱਕ ਕੇ ਏਅਰ ਬੈਗ ਵਿੱਚ ਪਾਉਂਦਾ ਬਿਕਰਮ ਇੱਕ ਵਾਰ ਦਾਦੇ ਵੱਲ ਝਾਕਿਆ। "ਬੈਲ ਕਰਕੇ ਬਹਿਰੇ ਤੋਂ ਠੰਡਾ ਪਾਣੀ ਤਾਂ ਮੰਗਵਾ ਬਿਕਰਮ," ਸਰਦਾਰ ਨੇ ਆਖਿਆ ਸੀਗਾ। "ਕੁਝ ਠੰਡਾ ਮੰਗਵਾਵਾਂ? ਮੇਰਾ ਮਤਲਬ ਹੈ ਬੀਅਰ ਜਾਂ ਕੋਕਾ ਕੋਲਾ?" "ਨਹੀਂ, ਬੱਸ ਠੀਕ ਹੈ," ਸਰਦਾਰ ਨੇ ਉਸ ਵੱਲ ਧਿਆਨ ਨਾਲ ਦੇਖਦਿਆਂ ਆਖਿਆ। ਬਿਕਰਮ ਨੂੰ ਲੱਗਦਾ ਉਸ ਦਾ ਦਾਦਾ ਜਿਵੇਂ ਕੋਈ ਗੱਲ ਕਰਨੀ ਚਾਹੁੰਦਾ ਹੈ। ਉਹ ਬੈਲ ਕਰਨ ਦੀ ਥਾਂ ਪੌੜੀਆਂ ਉਤਰ ਕੇ ਆਪ ਪਾਣੀ ਲਈ ਆਖਣ ਚਲਾ ਗਿਆ। ਕਰਮਿੰਦਰ ਨੂੰ ਚਾਹੀਦਾ ਸੀਗਾ ਘੱਟੋ-ਘੱਟ ਮੈਨੂੰ ਤਾਂ ਸਭ ਕਾਸੇ ਬਾਰੇ ਲਿਖ ਦਿੰਦਾ। ਸਰਦਾਰ ਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ। ਪਤਾ ਨਹੀਂ ਕੀ ਰੱਬ ਦੀ ਮਾਰ ਲੱਗ ਜਾਂਦੀ ਹੈ, ਜਿਹੜੇ ਵੀ ਲੜਕੇ ਬਾਹਰ ਜਾਂਦੇ ਨੇ, ਜ਼ਰੂਰ ਆਪਣੀਆਂ ਬੀਵੀਆਂ ਬੱਚਿਆਂ ਨੂੰ ਛੱਡ ਕੇ ਫਾਰਨਰ ਲੜਕੀਆਂ ਨਾਲ ਸ਼ਾਦੀ ਕਰ ਲੈਂਦੇ ਨੇ। ਨਾ ਵੀ ਸ਼ਾਦੀਆਂ ਕਰਨ, ਵਾਪਸ ਆਪਣੀਆਂ ਬੀਵੀਆਂ ਬੱਚਿਆਂ ਕੋਲ ਨਹੀਂ ਪਰਤਦੇ। ਕਰਮਿੰਦਰ ਬੀਵੀ ਦੇ ਹੁੰਦਿਆਂ ਬੱਚੀ ਦੇ ਹੁੰਦਿਆਂ ਹੋਰ ਸ਼ਾਦੀ ਨਹੀਂ ਸੀ ਕਰ ਸਕਦਾ ਗਾ, ਪਰ ਡੈਡੀ ਨੇ ਮਾਂ ਨਾਲ ਸ਼ਾਦੀ ਕੀਤੀ ਸੀਗੀ। ਬਿਕਰਮ ਨੇ ਜਿਵੇਂ ਰੋਣ ਹਾਕਾ ਹੋ ਕੇ ਆਖਿਆ। ਕੀਤੀ ਹੋਵੇਗੀ, ਮੈਂ ਮੰਨਦਾ ਹਾਂ, ਪਰ ਇੱਧਰ ਲੋਕਾਂ ਦਾ ਖਿਆਲ ਹੈ ਕਿ ਪੱਛਮੀ ਲੜਕੀਆਂ ਉਂਝ ਹੀ ਬੰਦਿਆਂ ਨੂੰ ਵਰਗਲਾ ਲੈਂਦੀਆਂ ਹਨ, ਬਿਨਾਂ ਸ਼ਾਦੀ ਤੋਂ ਵੀ ਉਹਨਾਂ ਨਾਲ ਰਹਿਣ ਲੱਗ ਜਾਂਦੀਆਂ ਹਨ। ਮੇਰੀ ਮਾਂ ਨੂੰ ਤੁਸੀਂ ਦੇਖਿਆ ਨਹੀਂ ਗਾ। ਬਿਕਰਮ ਨੇ ਬਸ ਇੰਨਾ ਹੀ ਆਖਿਆ। ਤੇਰਾ ਹੁਣ ਕੀ ਪਲੈਨ ਹੈ? ਕੋਈ ਪਲੈਨ ਨਹੀਂ ਗਾ, ਵਾਪਸ ਚਲਿਆ ਜਾਵਾਂਗਾ ਕੁਝ ਦਿਨਾਂ ਤੱਕ। ਮੈਂ ਆਪਣੇ ਗ੍ਰੈਂਡ ਪੇਰੈਂਟਸ ਨੂੰ ਦੇਖਣਾ ਸੀਗਾ। ਬਿਕਰਮ ਨੇ ਜਦੋਂ ਆਖਿਆ, ਸਰਦਾਰ ਨੂੰ ਲੱਗਿਆ ਬਿਕਰਮ ਬਿਲਕੁਲ ਕਰਮਿੰਦਰ ਵਾਂਗ ਗੱਲਾਂ ਕਰ ਰਿਹਾ ਸੀਗਾ। ਘਰ ਚੱਲਦੇ ਹਾਂ, ਅਜੇ ਤੂੰ ਕਿਸੇ ਨਾਲ ਕੋਈ ਗੱਲ ਨਾ ਕਰੀਂ, ਆਪਾਂ ਸੋਚ ਲਵਾਂਗੇ, ਸਰਦਾਰ ਨੇ ਆਖਿਆ ਤੇ ਜਾਣ ਲਈ ਉੱਠ ਖੜ੍ਹਾ ਹੋਇਆ। ਬਿਕਰਮ ਜਾਣ ਲਈ ਉੱਠਿਆ ਨਹੀਂ। ਚਲੋ ਘਰ ਚੱਲੀਏ, ਸਰਦਾਰ ਨੇ ਆਖਿਆ। ਇੱਥੇ ਹੀ ਠੀਕ ਹਾਂ, ਬਿਕਰਮ ਨੇ ਅੱਖਾਂ ਜਿਹੀਆਂ ਭਰ ਕੇ ਆਖਿਆ ਸੀ। ਨਹੀਂ ਬੇਟੇ, ਮੇਰੀਆਂ ਗੱਲਾਂ ਦਾ ਬੁਰਾ ਨਾ ਮਨਾ। ਮੈਂ ਤਾਂ ਇਸ ਲਈ ਪੁੱਛ ਰਿਹਾ ਸੀਗਾ ਕਿ ਲੀਗਲੀ ਤੂੰ ਕਰਮਿੰਦਰ ਦਾ ਬੇਟਾ ਹੋ ਸਕਦਾ ਹੈ ਜਾਂ ਨਹੀਂ, ਸਰਦਾਰ ਨੇ ਉਸਦਾ ਮੋਢਾ ਥਾਪੜ ਕੇ ਆਖਿਆ। ਬਿਕਰਮ ਨੇ ਉੱਠ ਕੇ ਆਪਣਾ ਬੈਗ ਖੋਲ੍ਹਿਆ, ਡਾਇਰੀ ਕੱਢੀ। ਉਸ ਵਿੱਚ ਉਹਦੀ ਮੰਮਾ ਤੇ ਡੈਡੀ ਦੀਆਂ ਕਈ ਤਸਵੀਰਾਂ ਸਨ। ਆਪਣੇ ਦਾਦੇ ਦੇ ਅੱਗੇ ਰੱਖ ਦਿੱਤੀਆਂ, ਜਿਹੜਾ ਫਿਰ ਕੁਰਸੀ 'ਤੇ ਬੈਠ ਗਿਆ। ਸਰਦਾਰ ਨੇ ਧਿਆਨ ਨਾਲ ਤਸਵੀਰਾਂ ਦੇਖੀਆਂ। ਇੱਕ ਤਸਵੀਰ ਉਹਨਾਂ ਦੇ ਵਿਆਹ ਵੇਲੇ ਦੀ ਸੀਗੀ। ਤਸਵੀਰਾਂ ਬਿਕਰਮ ਨੂੰ ਫੜਾ ਦਿੱਤੀਆਂ ਤੇ ਆਖਿਆ, ਚਲੋ ਚੱਲੀਏ। ਸਮਾਨ ਇੱਥੇ ਹੀ ਰਹਿਣ ਦਿੰਦੇ ਹਾਂ, ਬਿਕਰਮ ਨੇ ਆਖਿਆ। ਨਹੀਂ ਬੇਟੇ, ਤੂੰ ਅੱਛਾ ਕੀਤਾ ਏ ਆ ਗਿਆ ਏ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ ਗਾ। ਕਰਮਿੰਦਰ ਨੂੰ ਘੱਟੋ ਘੱਟ ਮੈਨੂੰ ਲਿਖ ਦੇਣਾ ਚਾਹੀਦਾ ਸੀ। ਖੈਰ, ਤੇਰਾ ਤਾਂ ਕੋਈ ਕਸੂਰ ਨਹੀਂ ਗਾ। ਬਿਕਰਮ ਨੇ ਬੈਲ ਕਰਕੇ ਬੈਰੇ ਨੂੰ ਸੱਦਿਆ, ਬਿੱਲ ਦਿੱਤਾ, ਸਮਾਨ ਕਾਰ ਵਿੱਚ ਰਖਵਾਇਆ ਤੇ ਉਹ ਘਰ ਆ ਗਏ।